ਮੇਰਾ ਨਾਮ ਬੋਬੀ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਸੁਲਤਾਨਪੁਰ ਹੀ ਰਹਿਣ ਵਾਲਾ ਜੀ।
ਕੀ ਘਟਨਾ ਹੋਈ?
ਘਟਨਾ ਇੱਦਾਂ ਹੀ ਆਈ ਤੇ ਉੱਥੇ ਬੈਠੇ ਸੀ ਆੜਤ ਤੇ ਜੀ, ਠੀਕ ਆ। ਮੇਰੇ ਨਾਲ ਦੇ ਮੁੰਡੇ ਨੂੰ ਕਿਸੇ ਦਾ ਫੋਨ ਆਉਂਦਾ ਹੈ ਵੀ ਆਜਾ, ਆਪਾਂ ਕੋਈ ਗੱਲਬਾਤ ਕਰਨੀ ਹੈ, ਠੀਕ ਆ। ਉਹ ਆਏ ਜੀ ਤਿੰਨ ਚਾਰ ਗੱਡੀਆਂ 'ਚ ਭਰ ਕੇ ਜੀ, ਠੀਕ ਆ। ਉਹ ਘੱਟੋ ਘੱਟ ਨਹੀਂ ਨੌ ਤੋਂ ਦਸ ਪਲੱਸ ਮੁੰਡੇ ਸੀਗੇ ਜੀ, ਠੀਕ ਆ। ਅਸੀਂ ਗੱਲਬਾਤ ਕਰਦੇ ਕਰਦੇ ਇੱਦਾਂ ਹੀ ਉਹ ਉਹਨਾਂ ਨੇ ਗਾਲ ਗੂਲ ਕੱਢੀ ਆ, ਸਾਡਾ ਮੁੰਡਾ ਬੋਲਿਆ, ਇੱਕ ਨੇ ਸਿੱਧੀ ਚਲਾਤੀ ਸਾਡੇ ਵੱਲ ਨੂੰ ਗੋਲੀ ਕਰਕੇ ਜੀ, ਮੇਰੀ ਪਿੱਠ ਤੇ ਗੋਲੀ ਵੱਜੀ ਆ ਜੀ। ਬਸ ਇਹੋ ਹੀ ਕਾਰਨ ਹੈ ਜੀ।
ਕਿੰਨੇ ਫਾਇਰ ਹੋਏ?
ਦੋ ਫਾਇਰ ਹੋਏ ਆ ਜੀ, ਇੱਕ ਵੱਜਾ ਮੇਰੇ ਜੀ, ਇੱਕ।
ਕੌਣ ਕੌਣ ਬੰਦੇ ਜਿਹਨੇ ਗੋਲੀ ਚਲਾਈ ਹੈ, ਕੋਈ ਪਤਾ?
ਬੰਦਿਆਂ ਦਾ ਨਹੀਂ ਪਤਾ। ਇੱਕ ਵਿੱਚ ਜਿਹੜਾ ਮੁੰਡਾ ਮੇਨ ਸੀਗਾ ਨਾਲ ਉਹਨਾਂ ਦੇ, ਉਹਦਾ ਨਾਮ ਹੈਗਾ ਗੁਰਜੀਤ ਸਿੰਘ ਚੀਤਾ, ਕੁਛ ਇੱਦਾਂ ਹੀ, ਸ਼ੇਖ ਮੰਗਾ ਪਿੰਡ ਹੈ ਜੀ ਉਹਦਾ ਨਾਮ।
ਗੋਲੀ ਉਹਨੇ ਚਲਾਈ ਹੈ?
ਗੋਲੀ ਉਹਦੇ ਨਾਲ ਦੇ ਮੁੰਡੇ ਨੇ ਚਲਾਈ ਹੈ ਜੀ। ਹਾਂਜੀ, ਨਹੀਂ ਕੋਈ ਪੁਰਾਣੀ ਰੰਜਿਸ਼ ਨਾ ਤਾਂ ਮੈਨੂੰ ਜਾਣਦੇ ਹੀ ਆ ਜੀ ਉਹ।
ਨਹੀਂ, ਫੋਨ ਤੇ ਕੀ ਹੋਈ ਸੀ ਗੱਲਬਾਤ?
ਫੋਨ ਤੇ ਕਿਸੇ ਮੇਰੇ ਵੀਰ ਨੂੰ ਫੋਨ ਆਇਆ ਸੀ ਕੋਈ, ਪਹਿਲਾਂ ਕੋਈ ਗੱਲ ਹੋਊਗੀ ਜਵਾਕਾਂ ਦੀ, ਉਹ ਤਾਂ ਨਿਬੜ ਗਈ, ਰਾਜੀਨਾਮਾ ਹੋ ਗਿਆ ਜੀ ਉਹਨਾਂ ਦਾ। ਤੇ ਉਹਨੂੰ ਕਿਤੇ ਕਹਿੰਦੇ ਕਿ ਨਿਆਣਿਆਂ ਦੀ ਗੱਲ ਹੋਈ ਐ ਜੋ ਤਾਂ ਆਪਾਂ ਗੱਲ ਗੱਲ ਕਰਨੀ ਬਹਿ ਕੇ ਕੋਈ। ਅਸੀਂ ਚਾਰ ਜਣੇ ਸਿਰਫ ਗਏ ਜੀ, ਉਹ ਘੱਟੋ ਘੱਟ ਨਹੀਂ ਪ- ਮੇਰੇ ਹਿਸਾਬ ਨਾਲ ਬਾਰਾਂ ਤੋਂ ਪਲੱਸ ਬੰਦੇ ਸੀਗੇ ਜੀ। ਅਸੀਂ ਗੱਲ ਕਰਨੀ ਗਏ ਸੀ, ਨਾ ਕੋਈ ਸਾਡੇ ਕੋਲ ਤਿਆਰ, ਖਾਲੀ ਹੱਥ।
ਕਿਹੜੀ ਕਿਹੜੀ ਜਗ੍ਹਾ ਹੋਈ?
ਇਹ ਆ ਬਾਹਰਲੀ ਮੰਡੀ ਜੀ। ਗੱਡੀਆਂ ਤਿੰਨ ਸੀ ਉਹਨਾਂ ਕੋਲ, ਇੱਕ ਥਾਰ ਸੀ, ਇੱਕ ਪੋਲੋ ਸੀ ਤੇ ਇੱਕ ਆਈ ਟਵੰਟੀ ਸ਼ਾਇਦ।
ਮਤਲਬ ਤੁਹਾਡੀ ਕੋਈ ਪੁਰਾਣੀ ਦੁਸ਼ਮਣੀ ਨਹੀਂ?
ਨਹੀਂ ਜੀ ਨਹੀਂ, ਮੇਰੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ। ਮੈਂ ਤਾਂ ਉੱਦਾਂ ਹੀ ਲੱਗੇ ਉਹਨਾਂ ਦੇ ਛਡਾਉਣ ਗਿਆ ਜੀ, ਇਹਨਾਂ ਨਾਲ ਗੱਲਬਾਤ ਕਰਦੇ ਸੀਗੇ ਜੀ। ਉਹਨੂੰ ਪਤਾ ਨਹੀਂ ਕੀ ਦਿਖਿਆ ਜੀ, ਉਹਨੇ ਗੋਲੀ ਚਲਾਤੀ। ਹਾਂਜੀ।
ਮੈਂ ਡਾਕਟਰ ਹਰਪ੍ਰੀਤ ਸਿੰਘ, ਸਿਵਲ ਹਸਪੀਟਲ ਸੁਲਤਾਨਪੁਰ ਲੋਧੀ ਮੇਰੀ ਪੋਸਟਿੰਗ ਹੈ। ਥੋੜਾ ਟਾਈਮ ਪਹਿਲੇ ਆਪਣੇ ਕੋਲ ਇੱਕ ਕੇਸ ਆਇਆ ਸੀਗਾ, ਅਲੈਜਡ ਹਿਸਟਰੀ ਆਫ ਫਾਇਰਆਰਮ ਇੰਜਰੀ ਦੇ ਨਾਲ ਆਇਆ ਆਪਣੇ ਕੋਲ ਪੇਸ਼ੈਂਟ ਇੱਕ। ਅ, ਉਹਦਾ ਨਾਮ ਹੈ ਬੋਬੀ ਸਨ of Jaswinder Pal, local Sultanpur ਦਾ ਰਹਿਣ ਵਾਲਾ। ਉਹਦੀ ਜੋ ਆਪਾਂ ਐਮਐਲਆਰ ਕੱਟ ਕੇ ਉਹਨੂੰ ਆਪਣਾ ਅੱਗੇ ਲਈ ਅੱਗੇ ਦੇ ਇਲਾਜ ਵਾਸਤੇ ਆਪਾਂ ਉਹਨੂੰ ਰੈਫਰ ਕਰ ਦਿੱਤਾ ਸਿਵਲ ਹਸਪੀਟਲ ਕਪੂਰਥਲਾ, ਤੇ ਅ, ਜੋ ਇਨਫੋਰਮੇਸ਼ਨ ਸੀ ਉਹ ਪੁਲਿਸ ਨੂੰ ਵੀ ਦੇ ਦਿੱਤੀ ਹੈ। ਉਹ ਉਹ ਆ- ਆ ਕੇ ਆਪਣੇ ਬਿਆਨ ਲੈ ਗਈ।
ਹਸਪਤਾਲ ਸੁਲਤਾਨਪੁਰ ਨੂੰ ਵੀ ਪਹੁੰਚੇ ਹੋ?
ਹਾਂਜੀ, ਕੰਟਰੋਲ ਰੂਮ ਤੋਂ ਫੋਨ ਆਇਆ ਸੀ ਕਿ ਦਾਣਾ ਮੰਡੀ ਆਪਣੇ ਸੁਲਤਾਨਪੁਰ ਲੋਧੀ ਵਿਖੇ ਕੋਈ ਝਗੜਾ ਹੋਇਆ ਸੀਗਾ। ਉਹਦੇ ਸੰਬੰਧ ਵਿੱਚ ਅਸੀਂ ਸਿਵਲ ਹਸਪਤਾਲ ਆਏ ਸੀਗੇ। ਇੱਥੇ ਇੱਕ ਇੰਜਰਡ ਆ, ਜਿਹਦੇ ਬੈਕ ਸਾਈਡ ਤੇ ਥੋੜਾ ਜਿਹਾ ਜ਼ਖਮ ਹੈਗਾ ਜੀ। ਉਹਦੇ ਬਾਰੇ ਡਾਕਟਰ ਸਾਹਿਬ ਬਾਅਦ 'ਚ ਦੱਸਣਗੇ। ਬੋਬੀ ਨਾਂ ਇਹਦਾ, ਜਿਹੜਾ ਜ਼ਖਮੀ ਹੈ, ਸਨ ਆਫ ਜਸਵਿੰਦਰ ਸਿੰਘ ਆ, ਗਰਾਰੀ ਚੌਂਕ ਸੁਲਤਾਨਪੁਰ ਦਾ ਹੈਗਾ। ਇਹਦਾ ਹੀ ਸਟੇਟਮੈਂਟ ਇਹਦੀ ਲਿਖ ਲਈ ਹੈ ਜੀ, ਤੇ ਇਹਨੂੰ ਡਾਕਟਰ ਸਾਹਿਬ ਨੇ ਆਪਣੇ ਟ੍ਰੀਟਮੈਂਟ ਵਾਸਤੇ ਨੈਕਸਟ ਆਪਣੇ ਹਸਪਤਾਲ ਵਿੱਚ ਰੈਫਰ ਕਰ ਦਿੱਤਾ, ਤੇ ਜਿਹੜਾ ਬਿਆਨ ਹੋਊ ਉਸ ਅਨੁਸਾਰ ਜੋ ਵੀ ਕਾਰਵਾਈ ਬਣਦੀ ਕਰਕੇ ਦੋਸ਼ੀਆਂ ਜਲਦੀ ਜਲਦੀ ਗ੍ਰਿਫਤਾਰ ਕਰਕੇ ਅ, ਕਾਰਵਾਈ ਕੀਤੀ ਹੈ।
ਕਿੰਨੀਆਂ ਗੋਲੀਆਂ ਕਿੰਨੀਆਂ ਚੱਲਣ ਦੀ ਗੱਲ ਹੋਈ ਹੈ?
ਇਹ ਬਿਆਨ ਮੁਤਾਬਕ ਤਾਂ ਜੇ ਕਹਿੰਦਾ ਵੀ ਫਾਇਰਿੰਗ ਹੋਈ ਸੀ, ਮੇਰੇ ਇੱਕ ਇੱਕ ਗੋਲੀ ਮੇਰੇ ਬੈਕ ਸਾਈਡ ਤੇ ਲੱਗੀ ਹੈ ਭੱਜਣ ਲੱਗੇ ਦੇ। ਹਾਂਜੀ।
ਤਾਂ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਵਾਸਤੇ ਇਹਦੇ ਬਿਆਨ ਅਨੁਸਾਰ ਜਿਹੜੀ ਵੀ ਜੁ- ਜੁਰਮ ਬਣਦਾ, ਉਸ ਨਾਲ ਮੁਕੱਦਮਾ ਦਰਜ ਕਰਕੇ ਤਫਤੀਸ਼ ਹੋਣ ਵਿੱਚ ਹੈ।
ਲੜਾਈ ਝਗੜਾ ਹੋਇਆ ਕਿਸ ਕਾਰਨ ਦਾ ਇਹ ਕਲੀਅਰ ਹੋਇਆ?
ਇਹਨਾਂ ਕੋਈ ਪੁਰਾਣੀ ਰੰਜਿਸ਼ਬਾਜੀ ਸੀਗੀ ਇਹਨਾਂ ਦੀ ਕੋਈ, ਉਹਦੇ ਵਜ੍ਹਾ ਕਰਕੇ ਹੋਇਆ ਜੀ।